ਤੁਸੀਂ ਵੇਖ ਰਹੇ ਹੋ ਖਾਲਸ ਪੰਜਾਬ ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ ਨਾਲਾ ਵਿਸ਼ਾਲ ਭਾਰਤੀ ਜੀ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਆਉਣ ਵਾਲੀਆਂ ਐਮਸੀ ਇਲੈਕਸ਼ਨਾਂ ਨੇ ਉਹਦੇ ਸਬੰਧ ਦੇ ਵਿੱਚ ਜਿਹੜੀ ਇਹਨਾਂ ਨੇ ਇਹ ਜਿਹੜਾ ਦਸਤਾਵੇਜ਼ ਮੇਰੇ ਹੱਥ ਵਿੱਚ ਹੈ ਇਹ ਸਾਡਾ ਦਸਤਾਵੇਜ਼ ਨਹੀਂ ਹੈ ਨਗਰ ਕੌਂਸਲ ਵੱਲੋਂ ਇਸ਼ੂ ਕੀਤਾ ਗਿਆ ਦਸਤਾਵੇਜ਼ ਹੈ ਇਹਦੇ ਵਿੱਚ ਸਾਰੇ ਵਾਰਡਾਂ ਦਾ ਜਿਹੜੀ ਵਾਰਡਬੰਦੀ ਕੀਤੀ ਹੈ ਉਹਦਾ ਵੇਰਵਾ ਦਿੱਤਾ ਗਿਆ ਜੀ ਸੋ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ ਵੀ ਵਾਰਡਬੰਦੀ ਹੈ ਜਿਹੜੀ ਉਹ ਦੋ ਕਾਰਨਾ ਕਰਕੇ ਕਰਨੀ ਹੁੰਦੀ ਹੈ ਜਾਂ ਤਾਂ ਸ਼ਹਿਰ ਦੇ ਵਿੱਚ ਵਾਰਡ ਵਧੇ ਹੋਣ ਤੇ ਜਾਂ ਫਿਰ ਪਪੂਲੇਸ਼ਨ ਵਧੀ ਹੋਵੇ ਇਹਨਾਂ ਦੋਹਾਂ ਦੇ ਵਿੱਚੋਂ ਕੁਝ ਵੀ ਨਹੀਂ ਹੋਇਆ ਸੋ ਇਹਨਾਂ ਨੇ ਜਿਹੜੀ ਵਾਰਡਬੰਦੀ ਕੀਤੀ ਹੈ ਉਹ ਵਾਰਡਬੰਦੀ ਮੈਂ ਵਾਰਡ ਨੰਬਰ 1 ਤੋਂ ਤੁਹਾਡੇ ਕੋਲ ਸ਼ੁਰੂ ਕਰਦਾ ਜੀ ਵਾਰਡ ਨੰਬਰ 1 ਦੇ ਵਿੱਚ ਇਹਨਾਂ ਨੇ ਕੀ ਲਿਖਿਆ ਹੋਇਆ ਮਾਛੀਬੜਾ ਰੋਡ ਅਤੇ ਨਗਰ ਕੌਂਸਲ ਦੀ ਉੱਤਰੀ ਹੱਦ ਦੇ ਮਿਲਣ ਦੇ ਸਥਾਨ ਤੋਂ ਆਰੰਭ ਕਰਕੇ ਨਗਰ ਕੌਂਸਲ ਉੱਤਰੀ ਹੱਦ ਦੇ ਨਾਲ ਚਲਦੇ ਹੋਏ ਹਰਿਓਂ ਰੋਡ ਤੱਕ ਫਿਰ ਉਕਤ ਰੋਡ ਨੂੰ ਪਾਰ ਕਰਦੇ ਹੋਏ ਗਲੀ ਡੈਸ਼ ਵਾਲੀ ਤੱਕ ਫਿਰ ਉਕਤ ਗਲੀ ਨਾਲ ਚਲਦੇ ਹੋਏ ਗਲੀ ਡੈਸ਼ ਵਾਲੀ ਤੱਕ ਸੋ ਮੈਂ ਪੁੱਛਣਾ ਚਾਹਨਾ ਕਿਹੜੀ ਗਲੀ ਸਾਹਿਬ ਕਿਹੜੀ ਗਲੀ ਤੋਂ ਚੱਲਨੇ ਹੋ ਤੇ ਕਿਹੜੀ ਗਲੀ ਤੇ ਮੁੱਕੀ ਆ ਫਲਾਣੀ ਗਲੀ ਤੋਂ ਸ਼ੁਰੂ ਹੋ ਕੇ ਫਲਾਣੀ ਗਲੀ ਤੱਕ ਢਮਕਾਣੀ ਗਲੀ ਤੱਕ ਜਿਹੜੀ ਆ ਵਾਰਡ ਬੰਦੀ ਖਤਮ ਹੋ ਗਈ ਹੈ ਇਸੇ ਤਰ੍ਹਾਂ ਵਾਰਡ ਨੰਬਰ 2 ਦੇ ਵਿੱਚ ਹਰਿਆਣ ਰੋਡ ਗਲੀ ਡੈਸ਼ ਵਾਲੀ ਤੇ ਮਿਲਨ ਦੇ ਸਥਾਨ ਤੋਂ ਆਰੰਭ ਕਰਕੇ ਗਲੀ ਡੈਸ਼ ਵਾਲੀ ਦੇ ਨਾਲ ਚਲਦੇ ਹੋਏ ਅਖੀਰ ਕਿੱਥੇ ਹੋਇਆ ਉਕਤ ਗਲੀ ਰੋਡ ਨਾਲ ਚਲਦੇ ਹੋਏ ਗਲੀ ਡੈਸ਼ ਵਾਲੀ ਤੱਕ ਅਰਥਾਤ ਜਿੱਥੋਂ ਸ਼ੁਰੂ ਹੋਈ ਸੀ ਸ਼ੁਰੂ ਮਤਲਬ ਫਲਾਣੀ ਗਲੀ ਤੋਂ ਸ਼ੁਰੂ ਹੋ ਕੇ ਫਲਾਣੀ ਗਲੀ ਤੱਕ ਜਿਹੜਾ ਵਾਰਡ ਨੰਬਰ 2 ਆ ਉਹ ਖਤਮ ਹੋ ਗਿਆ ਸੋ ਇੱਥੇ ਸਭ ਜਿਹੜਾ ਵੋਟਰ ਹੈ ਉਹਨੂੰ ਵੀ ਦਿੱਕਤ ਆ ਵੀ ਵੋਟ ਕਿਨੂੰ ਪਾਣੀ ਹੈ ਜਿਹੜਾ ਕੈਂਡੀਡੇਟ ਹੈ ਕੈਂਡੀਡੇਟ ਖੜਨਾ ਚਾਹੁੰਦੇ ਨੇ ਉਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਖੜੀ ਖੜਨਾ ਕਿਹੜੇ ਵਾਰਡ ਚੋਂ ਹੈ ਸੋ ਇਹ ਜਿਹੜੇ ਆਪਣੇ ਚਾਹੇਤਿਆਂ ਨੂੰ ਫਾਇਦਾ ਦੇਣ ਵਾਸਤੇ ਕਿਉਂਕਿ ਬਹੁਤ ਚਾਹੇਤੇ ਨੇ ਆ ਸਮਾਦੀ ਪਾਰਟੀ ਸਰਕਾਰ ਦੇ ਸ਼ਹਿਰ ਦੇ ਵਿੱਚ ਜਿਹੜੇ ਪ੍ਰਧਾਨਗੀ ਦੀ ਰੇਸ ਵਿੱਚ ਵੀ ਨੇ ਤੇ ਨਵੇਂ-ਨਵੇਂ ਐਮਸੀ ਵੀ ਬਣਨਾ ਚਾਹੁੰਦੇ ਨੇ ਕਿਉਂਕਿ ਪਿਛਲੀ ਵਾਰ ਦਾ ਜੇ ਰਿਜ਼ਲਟ ਦੇਖਿਆ ਜਾਵੇ ਤਾਂ ਮੈਂ ਕਹਨਾ ਅੱਧੇ ਤੋਂ ਵੱਧ ਸੀਟਾਂ ਤੇ ਜਿਹੜੀਆਂ ਆਮ ਆਦਮੀ ਪਾਰਟੀ ਦੀ ਕੈਂਡੀਡੇਟ ਨੇ ਉਹਨਾਂ ਦੀ ਜਮਾਨਤਾ ਜਬਤ ਹੋਈਆਂ ਸੀ 50 60 ਤੋਂ ਉੱਤੇ ਵੋਟਾਂ ਨਹੀਂ ਸੀ ਪਈਆਂ ਸੋ ਇਸ ਵਾਰ ਹਾਲ ਇਹਨਾਂ ਦਾ ਹੀ ਹੋਣਾ ਸੀ ਕਿਉਂਕਿ ਇਹਨਾਂ ਕੋਲ ਕੈਂਡੀਡੇਟ ਨਹੀਂ ਸੀ ਖੜਨ ਮੈਂ ਐਸਡੀਐਮ ਸਾਹਿਬ ਨੂੰ ਮੈਂ ਹਲਕੇ ਦੇ ਐਮਐਲਏ ਸਾਹਿਬ ਨੂੰ ਜਿਨ੍ਹਾਂ ਨੇ ਵਾਰਡਬੰਦੀ ਕੀਤੀ ਆ ਉਹਨਾਂ ਵੀਰਾਂ ਨੂੰ ਇਹਨਾਂ ਦੇ ਜੋ ਚੇਅਰਮੈਨ ਨੇ ਸਾਰੇ ਅਹੁਦੇਦਾਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਹੈ ਕਿ ਜਿਹੜੀ ਵਾਰਡਬੰਦੀ ਕੀਤੀ ਹੈ ਇਹ ਸਾਨੂੰ ਕਲੀਅਰਿਫਿਕੇਸ਼ਨ ਕੀਤਾ ਜਾਵੇ ਸਾਨੂੰ ਸਮਝਾਇਆ ਜਾਵੇ ਕਿ ਇਹ ਜਿਹੜੀ ਡੈਸ਼ ਗਲੀ ਤੋਂ ਸ਼ੁਰੂ ਹੋ ਕੇ ਕਿਹੜੀ ਗਲੀ ਤੱਕ ਖਤਮ ਹੁੰਦੀ ਹੈ ਇਹ ਇਤਰਾਜ਼ ਸਿਰਫ ਸਾਨੂੰ ਹੀ ਨਹੀਂ ਇਹ ਇਤਰਾਜ਼ ਸਾਰੀਆਂ ਪਾਰਟੀਆਂ ਦੇ ਨਾਲ-ਨਾਲ ਸਾਡੇ ਸਮਰਾਲੇ ਦੇ ਹਰ ਇੱਕ ਵੋਟਰ ਨੂੰ ਹੈ ਵੀ ਜਿਹੜਾ ਇਹ ਧੱਕਾ ਕਰ ਰਹੇ ਨੇ ਸਾਡਾ ਪਹਿਲਾ ਮਾਛੀਵਾਲਾ ਸਾਹਿਬ ਸਿੱ ਧੱਕਾ ਕੀਤਾ ਇਹਨਾਂ ਨੇ ਕਾਗੇ ਰੱਦ ਕਰਾਏ ਗਏ ਉਸ ਤੋਂ ਬਾਅਦ ਤਾਂ ਕਹਿੰਦੇ ਨਾ ਬਲਾਕ ਸੰਮਤੀ ਚੋਣਾਂ ਦੇ ਵਿੱਚ ਕੀਤਾ ਫੇਰ ਧੱਕੇ ਦੀ ਜਿਹੜੀ ਸ਼ੁਰੂਆਤ ਹੈ ਉਹ ਸਮਰਾਲੇ ਸ਼ਹਿਰ ਤੱਕ ਆਈ ਹੈ ਜਿਹੜੀਆਂ ਨਗਰ ਕੌਂਸਲ ਦੀ ਚੋਣਾਂ ਨੇ ਸੋ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਹੈ ਵੀ ਕੋਈ ਇਲੈਕਸ਼ਨ ਇੱਕ ਇਲੈਕਸ਼ਨ ਤਾਂ ਕੋਈ ਇਮਾਨਦਾਰੀ ਨਾਲ ਇੱਕ ਇਲੈਕਸ਼ਨ ਤਾਂ ਜਿਹੜਾ ਫੇਅਰ ਕਰਾਓ ਤਾਂ ਕਿ ਤੁਹਾਨੂੰ ਤੁਹਾਡੀਆਂ ਕਮੀਆਂ ਜਿਹੜੀਆਂ ਪਤਾ ਪਤਾ ਲੱਗ ਸਕਣ ਤੁਹਾਨੂੰ ਕੀ ਲੱਗਦਾ ਹੈ ਜਿਹੜੀ ਬਾਡ ਬੰਦੀ ਹੋਈ ਹੈ ਕਿਹਨਾ ਵੱਲੋਂ ਕੀਤੀ ਗਈ ਹੈ ਇਹ ਮੌਜੂਦਾ ਸਰਕਾਰ ਦੇ ਚਾਹਤਿਆਂ ਵੱਲੋਂ ਕੀਤੀ ਗਈ ਹੈ ਜੀ ਇਹ ਤਾਂ ਜੱਗ ਨੂੰ ਸਭ ਨੂੰ ਪਤਾ ਹੈ ਕਿਹਦੇ ਵੱਲੋਂ ਨਗਰ ਕੌਂਸਲ ਇਨਵੋਲਡ ਹੈ ਇਹਦੇ ਵਿੱਚ ਬਿਲਕੁਲ ਨਗਰ ਕੌਂਸਲ ইও ইও ਸਾਹਬ ਦੇ ਬਿਨਾ ਕਿੱਥੋਂ ਵਾਰਡਬੰਦੀ ਹੋ ਸਕਦੀ ਹੈ ਤੁਸੀਂ ਪੱਤਰਕਾਰ ਭਾਈਓ ਤੁਹਾਨੂੰ ਦੱਸਾਂ ਤਾਂ ਤੁਹਾਡਾ ਕਾਂਗਰਸ ਦਾ ਆਪਣਾ ਵੇਖੋ ਸਾਡਾ ਜਿਹੜੀ ਕਾਂਗਰਸ ਪਾਰਟੀ ਹੈ ਕਾਂਗਰਸ ਪਾਰਟੀ ਦੀ ਜਿਹੜੀ ਸਾਡੇ ਹਲਕਾ ਜਿਹੜਾ ਸਰਦਾਰ ਰੁਪਿੰਦਰ ਸਿੰਘ ਰਾਜਾ ਗਿੱਲ ਦੇ ਨਿਰਦੇਸ਼ਤਵ ਦੇ ਵਿੱਚ ਜਿਹੜੀ ਮੈਂ ਉਹਨਾਂ ਨਾਲ ਕੱਲ ਵੀ ਗੱਲ ਕੀਤੀ ਸੀ ਉਹ ਕਹਿੰਦੇ ਸੀ ਵੀ ਅਸੀਂ ਜਿਹੜੀ ਐ ਇਹਨੂੰ ਚੈਲੰਜ ਵੀ ਕਰਾਂਗੇ ਸੋ ਜਿੱਥੋਂ ਤੱਕ ਪ੍ਰਧਾਨ ਜਿੱਥੋਂ ਜਿਹਨੂੰ ਤਕਲੀਫ ਹੋਈ ਹੈ ਉਹ ਇਸ ਸਾਡੇ ਦਫ਼ਤਰ ਦੇ ਵਿੱਚ ਆਇਆ ਤੇ ਇਹਦਾ ਵਿਰੋਧ ਕਰਨ ਆਇਆ ਜੀ ਸੋ ਜਿਹਨੂੰ ਸਾਡੇ ਪਾਰਟੀ ਦੇ ਜਾਂ ਕਿਸੇ ਜੀ ਪਾਰਟੀ ਨੂੰ ਤਕਲੀਫ ਹੈ ਉਹ ਪ੍ਰੈਸ ਕਾਨਫਰੰਸ ਵੀ ਕਰਨਗੇ ਤੇ ਤਕਲੀਫ ਜ਼ਾਹਿਰ ਵੀ ਕਰਨਗੇ ਸਾਨੂੰ ਤਕਲੀਫ ਹੋਈ ਸਾਡੇ ਕੋਲ ਇਹ ਕੱਲ ਲਈ ਅਸੀਂ ਸਵੇਰੇ ਜਿਹੜਾ ਤੁਹਾਨੂੰ ਆਪਣੇ ਭਰਾਵਾਂ ਨੂੰ ਪ੍ਰੈਸ ਕਾਨਫਰੰਸ ਜਿਹੜੀ ਵਾਰਡ ਵੰਡੀ ਦੀ ਲਿਸਟ ਜਾਰੀ ਹੋਈ ਆ ਇਹਦੇ ਨਾਲ ਤੁਹਾਡੀ ਕਿਸੇ ਅਧਿਕਾਰੀਆਂ ਕਾਉਂਸਲ ਦਫ਼ਤਰ ਗਿਆ ਨਗਰ ਕੌਂਸਲ ਦਫ਼ਤਰ ਲੋਕ ਲੱਗਿਆ ਸੀ ਉਸ ਤੋਂ ਬਾਅਦ ਜਿਹੜੇ ਇਹ ਲਿਸਟ ਸਿਰਫ ਇਹ ਜਿਹੜੀ ਸਾਡੇ ਕੋਲ ਆਈ ਲੱਗੀ ਸੀ ਨਕਸ਼ਾ ਨਹੀਂ ਲੱਗਿਆ ਆ ਸੀ ਜਦ ਕਿ ਨਕਸ਼ਾ ਲਗਾਉਣਾ ਜ਼ਰੂਰੀ ਹੈ ਉਸ ਤੋਂ ਬਾਅਦ ਇਤਰਾਜ਼ ਕਾਊਂਟਰ ਜਿਹੜਾ ਨਗਰ ਕੌਂਸਲ ਦੇ ਵਿੱਚ ਹੋਣਾ ਚਾਹੀਦਾ ਹੈ ਉਹ ਚਾਹੇ ਪੋਲੀਟੀਕਲ ਬੰਦਾ ਚਾਹੇ ਨੋਨ ਪੋਲੀਟੀਕਲ ਬੰਦਾ ਉਹ ਸਾਰੇ ਇਤਰਾਜ਼ ਆਪਣੇ ਲਿਖਤੀ ਰੂਪ ਵਿੱਚ ਜਮ੍ਹਾਂ ਕਰਾ ਸਕਦੇ ਨੇ ਜੋ ਕੀ ਸਹੂਲਤ ਇੱਥੇ ਨਗਰ ਕੌਂਸਲ ਸਮਰਾਲਾ ਵਿੱਚ ਨਹੀਂ ਹੈਗੀ ਕਾਂਗਰਸ ਪਾਰਟੀ ਦੀ ਕੀ ਰਣਨੀਤੀ ਹੈ ਜੀ ਰਣਨੀਤੀ ਅਸੀਂ ਇਹਨਾਂ ਨੂੰ ਚੈ ਇਸ ਨੂੰ ਚੈਲੰਜ ਕਰਾਂਗੇ ਜੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਤੇ ਪੂਰੇ ਜੂਰੋਸ਼ ਹੋਜ ਦੇ ਨਾਲ ਜੋ ਬੰਦੀ ਕਾਰਵਾਈ ਹੈ ਸਾਡੇ ਹਲਕਾ ਇੰਚਾਰ ਰਪਿੰਦਰ ਸਿੰਘ ਰਾਜਾ ਗਿੱਲ ਦੇ ਨਿਰਦੇਸ਼ਤ ਵਿੱਚ ਰਹਿ ਕੇ ਅਸੀਂ ਕਰਾਂਗੇ ਵਿਚਾਲ ਜੀ ਇੱਕ ਤੁਸੀਂ ਗੱਲ ਕਹੀਆਂ ਵੀ ਜਿਨ੍ਹਾਂ ਨੇ ਜਿਨ੍ਹਾਂ ਨੂੰ ਦੁੱਖ ਲੱਗਿਆ ਤੇ ਹਲਕੇ ਬਾਰੇ ਸੋਚਦੇ ਨੇ ਉਹ ਇਸ ਪ੍ਰੈਸ ਕਾਨਫਰੰਸ ਵਿੱਚ ਹਾਜ਼ਰ ਨੇ ਤੁਹਾਨੂੰ ਲੱਗਦਾ ਨਹੀਂ ਵੀ ਰਾਜਾ ਗਿੱਲ ਦੀ ਜਿਹੜਾ ਹਲਕਾ ਇੰਚਾਰਜ ਆ ਉਹਦੀ ਕਮੀ ਇੱਥੇ ਮਹਿਸੂਸ ਹੋ ਰਹੀ ਹੈ ਤੁਹਾਨੂੰ ਸਾਡੇ ਹਲਕਾ ਇੰਚਾਰ ਰਾਜਾ ਗਿੱਲ ਜੀ ਨੇ ਹੀ ਸਾਡੀ ਜਿਹੜੀ ਡਿਊਟੀ ਲਗਾਈ ਹੈ ਐਜ਼ ਅ ਪ੍ਰਧਾਨ ਜੀ ਉਹਨਾਂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ ਸਾਡੇ ਹਲਕਾ ਪ੍ਰਧਾਨ ਨੇ ਜਿਹਨੂੰ ਉਹਦਾ ਨਾਲ ਕੋਈ ਨਿਵਾਜਿਆ ਤਾਂ ਉਸ ਉਹਦੇ ਦਾ ਮੁੱਲ ਵੀ ਪਾਇਆ ਉਹਨਾਂ ਨੇ ਜ਼ਿੰਮੇਵਾਰੀ ਦਿੱਤੀ ਹੈ ਤਾਂ ਸਾਨੂੰ ਸੰਭਾਲਣ ਦੀ ਵੀ ਜ਼ਿੰਮੇਵਾਰੀ ਦਿੱਤੀ ਹੈ ਕਿ ਜਿਹੜੀ ਇਹ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਲੋਕਾਂ ਦੇ ਕੋਲ ਜਿਹੜਾ ਇਹਨਾਂ ਦੀ ਜਗ ਜਾਹਿਰ ਕੀਤੀ ਜਾਵੇ ਵੀ ਇਹ ਕੀ ਕਰਨਾ ਚਾਹੁੰਦੇ ਨੇ ਕਿ ਇਹੜੇ ਆਪਣੇ ਚਾਹੇਤੀਆਂ ਨੂੰ ਜਿਹੜੇ ਫਾਇਦੇ ਨੇ ਉਹ ਦੇਣਾ ਚਾਹੁੰਦੇ ਨੇ ਮੇਰਾ ਨਾਮ ਸੀਮ ਕੁਮਾਰ ਸ਼ਰਮਾ ਮੈਂ ਮੰਡਲ ਪ੍ਰਧਾਨ ਕਾਂਗਰਸ ਕਮੇਟੀ ਸਮਰਾਲਾ ਮੈਂ ਅੱਜ ਤੁਹਾਡੇ ਨਾਲ ਜੋ ਬਾੜਬੰਦੀ ਨਗਰ ਕੌਂਸਲ ਸਮਰਾਲਾ ਵੱਲੋਂ ਕੀਤੀ ਗਈ ਹੈ ਉਸ ਦੇ ਸਬੰਧ ਵਿੱਚ ਗੱਲ ਕਰਨੀ ਚਾਹਨਾ ਇਹ ਵਾਰਡਬੰਦੀ ਬਹੁਤ ਹੀ ਗਲਤ ਤਰੀਕੇ ਨਾਲ ਕੀਤੀ ਗਈ ਹੈ ਹਰ ਵਾਰਡ ਨੂੰ ਕਈ ਹਿੱਸਿਆਂ ਵਿੱਚ ਵੰਡਿਆ ਗਿਆ ਜਿਸ ਦੇ ਨਾਲ ਕਿ ਸਿਰਫ ਇੱਥੇ ਦੇ ਨਾਗਰਿਕ ਨੂੰ ਹੀ ਨਹੀਂ ਇੱਥੇ ਦੇ ਜਿਹੜੇ ਨਵੰਦੇ ਨੇ ਉਹਨਾਂ ਨੂੰ ਵੀ ਇਸ ਦਾ ਬਹੁਤ ਫਰਕ ਪਿਆ ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਕਿਸੇ ਟੈਕਨੀਕਲ ਬੰਦੇ ਤੋਂ ਜਿਸ ਨੂੰ ਸਮਰਾਲੇ ਬਾਰੇ ਨੌਲੇਜ ਹੋਵੇ ਜਾਂ ਪਾਰਟੀਆਂ ਦੇ ਕੁਝ ਨਮਾਇंदे ਲੈ ਕੇ ਇਸ ਵਾਰਡ ਬੰਦੀ ਨੂੰ ਸੋਧਿਆ ਜਾਵੇ ਅਤੇ ਇਹਦੇ ਵਿੱਚ ਜਿਹੜੀਆਂ ਉਂਤੀਆਂ ਉਹ ਢੂਰ ਕੀਤੀਆਂ ਜਾਣ ਜਿਵੇਂ ਪਹਿਲਾਂ ਵਾਰਡ ਬੰਦੀ ਸੀ ਉਸੇ ਢੰਗ ਨਾਲ ਰੱਖੀ ਜਾਵੇ ਜੇ ਕੋਈ ਬਾਦਕਾਟ ਹੈ ਤਾਂ ਉਸ ਨੂੰ ਨਵੇਂ ਵਾਰਡ ਦੇ ਵਿੱਚ ਪਾਇਆ ਜਾਵੇ ਇਹ ਮੈਂ ਬਾਰ ਬਾਰ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਾਂਗਾ ਨਹੀਂ ਤਾਂ ਇਸ ਲਈ ਅਸੀਂ ਆਪਣਾ ਸੰਘਰਸ਼ ਜਿਹੜਾ ਔਰੰਭਾਗੇ 18 ਤਰੀਕ ਜਿਹੜੀ ਹੈ ਇਸ਼ੂ ਕਰਨ ਦੀ ਸੀ ਸੱਤ ਦਿਨ ਸਿੱਕੇ ਕਿਵੇਂ ਦੇਖਦੇ ਹਾਂ ਅੱਜ ਜਿਹੜੀ ਆ ਲਾਸਟ ਜਿਵੇਂ 27 ਤਰੀਕ ਹੋ ਗਿਆ ਸੱਤ ਦਿਨ ਤੋਂ ਆਲਰੇਡੀ ਪਹਿਲਾਂ ਹੀ ਜਿਹੜਾ ਟਾਈਮ ਗੁਜ਼ਰ ਚੁੱਕਾ ਹੈ ਤੁਹਾਨੂੰ ਲੱਗਦਾ ਵੀ ਸਰਕਾਰ ਤੁਹਾਡੇ ਸਾਨੂੰ ਇਹ ਸ਼ੁੱਕਰਵਾਰ ਰਾਤ ਨੂੰ ਲਗਭਗ 8:30 ਵਜੇ ਇਹ ਉਹ ਮਿਲੀ ਹੈ ਲਿਸਟ ਮਿਲੀ ਹੈ ਅੱਜ ਸ਼ਨੀਵਾਰ ਹੈ ਅਸੀਂ ਦਫ਼ਤਰ ਗਏ ਤੇ ਦਫ਼ਤਰ ਦੇ ਵਿੱਚ ਕੋਈ ਮਜੂਰ ਨਹੀਂ ਸੀ ਸਿਰਫ ਆ ਲਿਸਟ ਲੱਗੀ ਹੋਈ ਸੀ ਕੋਈ ਨਕਸ਼ਾ ਨਹੀਂ ਸੀ ਲੱਗਾ ਹੋਇਆ ਇਸ ਕਰਕੇ ਅਸੀਂ ਇਹ ਵੀ ਬੇਨਤੀ ਕਰਾਂਗੇ ਨਹੀਂ ਅਸੀਂ ਹਾਈ ਕੋਰਟ ਤੱਕ ਦਰਵਾਜ਼ਾ ਖੜਕਾਵਾਂਗੇ ਕਿ ਸਾਨੂੰ ਟਾਈਮ ਟਾਈਮ ਨਹੀਂ ਮਿਲਿਆ ਅਧਰਾਜ ਕਰਨ ਦਾ ਤੁਸੀਂ ਵੇਖ ਰਹੇ ਹੋ ਖਾਲਸ ਪੰਜਾਬ ਗਲ ਅਸਲ ਪੰਜਾਬ ਤੇ ਪੰਜਾਬੀ ਅੱਧੇ